ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਦੋਸਤ ਤੇ ਉਸ Parmjeet singh Bhakna ਤੇ ਹੁਣ ਤੁਹਾਡੇ ਨਾਲ ਇੱਕ ਬਹੁਤ ਵੱਡੀ ਜਿਹੜੀ ਖਬਰ ਸਾਂਝੀ ਕਰਨ ਵਾਸਤੇ ਪਹੁੰਚ ਚੁੱਕੇ ਹਾਂ ਜੀ। ਸੁਖਬੀਰ ਸਿੰਘ ਬਾਦਲ, ਜਿਨ੍ਹਾਂ ਨੇ ਪਿਛਲੇ ਦਸ ਸਾਲਾਂ ਦੇ ਵਿੱਚ Punjab ਦੇ ਵਿੱਚ ਰਾਜ ਕੀਤਾ, ਸ਼੍ਰੋਮਣੀ Akali Dal ਦੇ ਨਾਲ ਜੁੜ ਕੇ ਦਸ ਸਾਲ ਗੱਠਜੋੜ ਦੀ ਸਰਕਾਰ ਰਹੀ ਹੈ ਤੇ ਵੱਖ-ਵੱਖ ਸਮਿਆਂ ਦੇ ਉੱਪਰ ਹਮੇਸ਼ਾ ਸੁਖਬੀਰ ਸਿੰਘ ਬਾਦਲ ਦੇ ਬੜੇ ਬਿਆਨ ਆਪਾਂ ਸੁਣਿਆ ਕਰਦੇ, ਜਿਸ ਵਿੱਚ ਉਹ ਬੜੇ ਚੀਕ-ਚੀਕ ਕੇ ਕਿਹਾ ਕਰਦੇ ਸੀ ਕਿ ਜਿਹੜੇ ਵਿਹਲੇ ਲੋਕ ਹੁੰਦੇ ਆ ਉਹ ਧਰਨੇ ਦੇਣ ਆ ਜਾਂਦੇ ਆ ਸੜਕਾਂ ਦੇ ਉੱਪਰ। ਇਹ ਅਖਬਾਰਾਂ ਦੇ ਵਿੱਚ ਵੀ ਇਹ ਖਬਰਾਂ ਬੜੀਆਂ ਪ੍ਰਕਾਸ਼ਿਤ ਹੋਈਆਂ ਸੀ। ਇਹਨਾਂ ਖਬਰਾਂ ਨੂੰ ਪੜ੍ਹ ਕੇ ਅੱਜ ਉਹੀ ਲੋਕ ਬੜੀਆਂ ਦੰਦੀਆਂ ਕੱਢਦੇ ਕਿ ਯਾਰ ਸਮੇਂ ਦਾ ਇੱਕ ਦੇਖ ਲਓ ਚੱਕਰ ਹੈ ਜੀ। ਇੱਕ ਸਮਾਂ ਉਹ ਵੀ ਸੀ ਜਦੋਂ ਇਹ ਬਿਆਨ ਸੁਖਬੀਰ ਸਿੰਘ ਬਾਦਲ ਵੱਲੋਂ ਦਿੱਤੇ ਜਾ ਰਹੇ ਸੀ ਤੇ ਇੱਕ ਬਿਆਨ ਉਹ ਹੈ ਕਿ ਅੱਜ ਸੁਖਬੀਰ ਸਿੰਘ ਬਾਦਲ ਖੁਦ ਰੋਸ ਧਰਨਿਆਂ ਦੇ ਉੱਪਰ ਬੈਠੇ ਨੇ। ਚੰਡੀਗੜ੍ਹ ਲੈ ਚੱਲਦੇ ਜੀ, ਸ਼੍ਰੋਮਣੀ Akali Dal ਦੇ ਪ੍ਰਧਾਨ ਤੇ ਬੀਜੇਪੀ ਦੇ ਨਾਲ ਸਾਂਝਾ ਇੱਕ ਪ੍ਰੋਗਰਾਮ ਰੱਖਿਆ ਸੀ। ਵਿਜੇ ਸਾਂਪਲਾ ਨੂੰ ਨਾਲ ਲੈ ਕੇ ਗਵਰਨਰ ਸਾਹਿਬ ਕੋਲ ਯਾਦ ਪੱਤਰ ਸੌਂਪਿਆ ਜੀ ਸੁਖਬੀਰ ਸਿੰਘ ਬਾਦਲ ਨੇ। ਤੇ ਸੁਖਬੀਰ ਸਿੰਘ ਬਾਦਲ ਤੇ ਵਿਜੇ ਸਾਂਪਲਾ ਜਿਹੜੇ ਕਿ ਚੰਡੀਗੜ੍ਹ ਪਹੁੰਚੇ ਆ ਜੀ ਗਵਰਨਰ ਸਾਹਿਬ ਦੇ ਕੋਲ, ਤੇ ਸੁਖਬੀਰ ਸਿੰਘ ਬਾਦਲ ਨੇ ਕਿਹਾ Congress ਸਰਕਾਰ ਨੂੰ ਹੁਣ ਬਰਖਾਸਤ ਕਰ ਦੇਣਾ ਚਾਹੀਦਾ। ਕੀ ਕਾਰਨ ਹੈ, ਕਿਉਂ ਬਰਖਾਸਤ ਕਰ ਦੇਣਾ ਚਾਹੀਦਾ? ਉਹਨਾਂ ਨੇ ਕਿਹਾ ਕਿ ਬਰਖਾਸਤ ਇਸ ਕਰਕੇ ਕਰਨਾ ਚਾਹੀਦਾ ਕਿਉਂਕਿ ਜਿਹੜੀ ਮਾਈਨਿੰਗ ਦੀ ਲੁੱਟ ਨੂੰ ਲੈ ਕੇ ਕਾਨੂੰਨ ਵਿਵਸਥਾ ਇਹ ਪੂਰੀ ਤਰ੍ਹਾਂ Punjab ਦੇ ਵਿੱਚ ਖਰਾਬ ਹੋ ਚੁੱਕੀ ਹੈ, ਚਰਮਰਾ ਚੁੱਕੀ ਹੈ। ਬਹੁਤ ਮਾੜਾ ਹਾਲ ਹੈ Punjab ਦੇ ਵਿੱਚ ਕਾਨੂੰਨ ਦਾ, ਸਿਸਟਮ ਦਾ। ਵੈਸੇ ਜੇ ਦੇਖਿਆ ਜਾਵੇ ਕਾਨੂੰਨ ਦਾ ਹੈ ਮਾੜਾ ਹੀ ਹਾਲ ਹੈ। ਹੁਣ ਉਹ ਕੁੜੀ ਮਨਪ੍ਰੀਤ ਕੌਰ ਜਿਹੜੀ ਕਾਂਸਟੇਬਲ ਹੈ, ਉਹ ਜਿਹੜਾ ਇੱਕ ਮੁਨਸ਼ੀ, ਜਿਹੜਾ ਮੁਨਸ਼ੀ ਕਹਿੰਦੇ ਥਾਣੇ ਦੀ ਮਾਂ ਹੁੰਦੀ ਆ, ਉਹ ਮਾਂ ਏ ਆਪਣੀ ਧੀ ਨੂੰ ਖਾ ਗਈ। ਇਹਨੂੰ ਕਹਿ ਸਕਦੇ ਹਾਂ ਜੀ ਕਲੀਅਰ ਕੱਟ ਕਿਸ ਤਰ੍ਹਾਂ ਦਾ ਕਾਨੂੰਨ ਹੋ ਗਿਆ ਸਾਡੇ ਮੁਲਕ ਦੇ ਵਿੱਚ। ਸੋ ਖਾਸ ਕਰ Punjab ਦੀ ਜੇਕਰ ਗੱਲ ਕਰੀਏ, ਮਨਪ੍ਰੀਤ ਬਾਦਲ ਦੇ ਉੱਪਰ ਵੀ ਉਹਨਾਂ ਨੇ ਕਾਫੀ ਕਰੜੇ ਸ਼ਬਦਾਂ ਦੇ ਵਿੱਚ ਇਹ ਗੱਲ ਕਹੀ ਹੈ ਕਿ ਮਨਪ੍ਰੀਤ ਬਾਦਲ ਕਿਸਾਨ ਕਰਜ਼ਾ ਮਾਫੀ ਲਈ ਇੱਕ ਵੱਡਾ ਦੋਸ਼ੀ ਆ। ਉਹਨਾਂ ਨੇ ਕਿਹਾ ਕਿ ਮਨਪ੍ਰੀਤ ਬਾਦਲ ਝੂਠ ਬੋਲ ਰਿਹਾ ਕਿ Punjab ਦੇ ਲੋਕਾਂ ਨੂੰ ਉਹ ਗੁੰਮਰਾਹ ਕਰ ਰਿਹਾ ਹੈ ਤੇ ਕੈਬਨਿਟ ਮੰਤਰੀ ਰਾਣਾ ਗੁਰਜੀਤ ਦੇ ਖਿਲਾਫ ਜਿਹੜੀ ਕਿ ਮਾਈਨਿੰਗ ਸਕੈਂਡਲ ਦੀ ਜਿਹੜੀ ਸੀਬੀਆਈ ਜਾਂਚ ਤੇ ਈਡੀ ਦੀ ਜਾਂਚ ਦੀ ਮੰਗ ਕੀਤੀ ਹੈ। ਉਹਨਾਂ ਨੇ ਕਿਹਾ ਕਿ ਸੀਬੀਆਈ ਜਾਂਚ ਹੋਣੀ ਚਾਹੀਦੀ ਹੈ, ਈਡੀ ਦੀ ਜਾਂਚ। ਮਨਪ੍ਰੀਤ ਬਾਦਲ ਇਸ ਚੀਜ਼ ਨੂੰ ਲੈ ਕੇ ਚਿੱਲਾ ਚਿੱਲਾ ਕੇ ਕਹਿ ਰਿਹਾ ਕਿ Punjab ਦੇ ਵਿੱਚ ਖਜ਼ਾਨਾ ਖਾਲੀ ਹੈ, ਖਜ਼ਾਨੇ ਦੇ ਵਿੱਚ ਪੈਸੇ ਆਣ ਦਿਓ। ਸੋ ਸੁਖਬੀਰ ਸਿੰਘ ਬਾਦਲ ਨੇ ਕਿਹਾ ਕਿ ਖੁਦਕੁਸ਼ੀਆਂ ਕਰ ਰਹੇ ਨੇ ਕਿਸਾਨ, ਦਲਿਤਾਂ ਦਲਿਤਾਂ ਦੇ ਜਿਹੜੇ ਕਿ ਅਤਿਆਚਾਰ ਹੋ ਰਹੇ ਨੇ, ਧਾਰਮਿਕ ਗ੍ਰੰਥਾਂ ਦੀ ਬੇਅਦਬੀ ਕੀਤੀ ਜਾ ਰਹੀ ਹੈ, ਪੁਲਿਸ ਅਕਾਲੀ ਤੇ ਬੀਜੇਪੀ ਦੇ ਖਿਲਾਫ ਨਿੱਜੀ ਫੋਰਸ ਵਾਂਗੂ ਵਰਤ ਰਹੀ ਹੈ। ਸੋ ਪੁਲਿਸ ਨੂੰ ਅਕਾਲੀ ਤੇ ਬੀਜੇਪੀ ਦੇ ਖਿਲਾਫ ਇੱਕ ਨਿੱਜੀ ਪੁਲਿਸ ਫੋਰਸ ਬਣਾ ਕੇ Congress ਪਾਰਟੀ ਵਰਤ ਰਹੀ ਹੈ, ਇਹ ਵੀ ਦੋਸ਼ ਲਾਇਆ। ਸੋ ਕੁਝ ਕੁ ਗੱਲਾਂ ਦੇ ਵਿੱਚ ਹਾਸਾ ਵੀ ਆਉਂਦਾ ਹੈ, ਕੁਝ ਕੁ ਗੱਲਾਂ ਦੇ ਵਿੱਚ ਤਰਸ ਵੀ ਆਉਂਦਾ ਕਿ ਦਸ ਸਾਲ ਰਾਜ ਕਰਨ ਵਾਲੀ ਇਹ ਸਰਕਾਰ ਅੱਜ ਜਦੋਂ ਇਦਾਂ ਦੀਆਂ ਗੱਲਾਂ ਕਰਦੀ ਹੈ ਤਾਂ ਕਾਫੀ ਹੱਸੋਹੀਣੀਆਂ ਗੱਲਾਂ ਲੱਗਦੀਆਂ ਨੇ, ਕਿਉਂਕਿ ਦਸ ਸਾਲ ਦੇ ਵਿੱਚ ਬੜੀਆਂ ਗੱਲਾਂ ਇਹਨਾਂ ਦੇ ਟਾਈਮ 'ਚ ਵੀ ਇਦਾਂ ਦੀਆਂ ਵਾਪਰੀਆਂ।
ਜਿਹੜੀਆਂ ਗੱਲਾਂ ਨੂੰ ਇਹ ਸਰਕਾਰ, ਸਾਬਕਾ ਸਰਕਾਰ ਭੁੱਲ ਚੁੱਕੀ ਹੈ। ਪਰ ਲੋਕ ਚਾਹੁੰਦੇ ਸੀ Punjab ਦੇ ਵਿੱਚ ਇੱਕ ਨਵਾਂ Punjab ਤੇ ਨਵੀਆਂ ਸਹੂਲਤਾਂ, ਪਰ ਕਿਤੇ ਨਾ ਕਿਤੇ ਲੱਗ ਰਿਹਾ ਕਿ ਇਹ ਸਹੂਲਤਾਂ ਤੋਂ ਸੱਖਣਾ ਰਹਿ ਗਿਆ Punjab. ਸੋ Punjabi ਖਬਰਨਾਮਾ ਦੇ ਵਿੱਚ ਇਹ ਸੀ ਹੁਣ ਤੱਕ ਦੀ ਵੱਡੀ ਖਬਰ। ਦੇਸ਼ ਦੇ ਤਮਾਮ ਵੱਡੀਆਂ ਖਬਰਾਂ ਦੇਖਣੀਆਂ, ਸੁਣਨੀਆਂ, ਪੜ੍ਹਨੀਆਂ ਤਾਂ ਆਜੋ ਸਾਡੇ YouTube channel AAj News ਵਾਲਾ ਦੇ ਉੱਪਰ। ਤੇ ਪਰਮਜੀਤ ਨੂੰ ਦੋ ਹਜ਼ਾਰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।